ਨਡਾਲਾ ਵਿਖੇ ਵਾਪਰੇ ਸੜਕ ਹਾਦਸੇ ਦੌਰਾਨ ਦੋ ਵਿਅਕਤੀਆਂ ਦੀ ਹੋਈ ਮੌਤ। ਅੱਜ ਨਡਾਲਾ ਸੁਭਾਨਪੁਰ ਸੜਕ ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਪਬਲਿਕ ਸਕੂਲ ਨਡਾਲਾ ਦੇ ਬਿਲਕੁਲ ਸਾਹਮਣੇ ਦੁਪਹਿਰ ਸਾਢੇ ਕੁ ਬਾਰਾਂ ਵਜੇ ਸੁਭਾਨਪੁਰ ਤਰਫ ਜਾ ਰਹੀ ਇੱਕ ਐਕਸਯੂਵੀ ਕਾਰ ਪਲਟੀਆਂ ਖਾਂਦੀ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਕਾਰਨ ਕਾਰ ਸਵਾਰ ਦੋ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਕਾਰ ਸਵਾਰ ਇੱਕ ਮਹਿਲਾ ਜ਼ਖਮੀ ਹੋਈ ਹੈ। ਇਸ ਦੌਰਾਨ ਰਾਹਗੀਰਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਕਾਰ ਸਵਾਰਾਂ ਨੂੰ ਜ਼ਖਮੀ ਹਾਲਾਤ 'ਚ ਨੇੜੇ ਦੇ ਸੁਭਾਨਪੁਰ ਹਸਪਤਾਲ ਪਹੁੰਚਾਇਆ, ਜਿੱਥੇ ਡਿਊਟੀ ਡਾਕਟਰਾਂ ਨੇ ਕਾਰ ਸਵਾਰ ਲਖਬੀਰ ਸਿੰਘ ਪੁੱਤਰ ਸਵਰਗੀ ਹਰਨਾਮ ਸਿੰਘ ਅਤੇ ਲਵਦੀਪ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਚਿੰਗੜ ਕਲਾ ਥਾਣਾ ਦਸੂਆ ਹੁਸ਼ਿਆਰਪੁਰ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ ਕਾਰ ਸਵਾਰ ਹਰਜਿੰਦਰ ਕੌਰ ਪਤਨੀ ਲਵਦੀਪ ਸਿੰਘ ਜੇਰੇ ਇਲਾਜ ਹੈ। ਮਾਮਲੇ ਦੀ ਜਾਂਚ ਕਰ ਰਹੇ ਚੌਂਕੀ ਇੰਚਾਰਜ ਨਡਾਲਾ ਦਲਵਿੰਦਰ ਬੀਰ ਸਿੰਘ ਨੇ ਦੱਸਿਆ ਕਿ ਉਕਤ ਪਰਿਵਾਰ ਆਪਣੀ ਗੱਡੀ P B zero ਇੱਕ B M ਸੱਠ ਇਕਾਹਠ 'ਚ ਸਵਾਰ ਹੋ ਕੇ ਪਿੰਡ ਚਿੰਗੜ ਕਲਾ ਤੋਂ ਪਿੰਡ ਸੰਗੋਵਾਲ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਕੋਲ ਜਾ ਰਹੇ ਸਨ। ਜਦੋਂ ਉਕਤ ਜਗ੍ਹਾ ਤੇ ਪੁੱਜੇ ਤਾਂ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਉਹਨਾਂ ਦੱਸਿਆ ਕਿ ਹਾਦਸੇ ਦੇ ਕਾਰਨਾਂ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਲਾਸ਼ ਨੂੰ ਜਿਹੜਾ ਕਬਜ਼ੇ 'ਚ ਲੈ ਲਿਆ ਅਤੇ ਸਵੇਰੇ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਇਸ ਸੰਬੰਧੀ ਜਦੋਂ ਨਡਾਲਾ ਚੌਂਕੀ ਦੇ ਐਸਆਈ ਸੁਖਚੈਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ
ਇਹ ਜਿਹੜਾ ਅੱਜ ਹਾਦਸਾ ਹੋਇਆ ਜੀ, ਇਹ ਗੱਡੀ ਨੰਬਰ ਹੀ ਹੈਗੀ ਹੈ ਮਹਿੰਦਰਾ ਐਕਸ ਯੂ ਵੀ ਪੰਜ ਸੌ, ਨੰਬਰ ਹੈਗਾ ਜੀ ਪੀ ਬੀ ਜ਼ੀਰੋ ਦਸ ਬੀ ਐਮ ਸੱਠ ਇਕਾਹਠ। ਇਹਨੂੰ ਲਵਪ੍ਰੀਤ ਚਲਾ ਰਿਹਾ ਸੀ, ਲਵਦੀਪ ਸਿੰਘ।
ਠੀਕ ਹੈ।
ਠੀਕ ਹੈ ਜੀ, ਅਤੇ ਇਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ।
ਇਹ ਜਿਹੜਾ ਹਾਦਸਾ ਵਾਪਰਿਆ, ਇਹ ਕਿੰਨੇ ਜਣਿਆਂ ਦੀ ਜਿਹੜੀ ਮੌਤ ਹੋਈ ਆ ਤੇ ਪਰ ਕਿੱਥੋਂ ਕਿੱਥੇ ਜਾ ਰਹੇ ਸੀ?
ਇਹਦੇ ਵਿੱਚ ਅ, ਦੋ ਜਣਿਆਂ ਦੀ ਜਿਹੜੀ ਮੌਤ ਹੋਈ ਜੀ। ਇੱਕ ਤੇ ਆਪਣੇ ਲਵਪ੍ਰੀਤ ਸਿੰਘ ਹੈ ਜੀ ਅਤੇ ਦੂਜਾ ਹੈਗਾ ਜੀ ਇਹ ਉਹਦੇ ਨਾਲ ਲਖਬੀਰ ਸਿੰਘ ਉਰਫ ਲੱਡੂ ਪੁੱਤਰ ਹਰਨਾਮ ਸਿੰਘ ਵਾਸੀ ਝਿੰਗੜ ਕਲਾਂ। ਇਹ ਦੋਵੇਂ ਇੱਕੋ ਪਿੰਡ ਦੇ ਸੀਗੇ। ਠੀਕ ਹੈ ਜੀ। ਇਹ ਆਪਣੇ ਨਾ ਰਿਸ਼ਤੇਦਾਰਾਂ ਦੇ ਜਾ ਰਹੇ ਸੀ ਸੰਗੋਵਾਲ।
ਠੀਕ ਹੈ।
ਠੀਕ ਹੈ ਜੀ। ਇੱਕ ਹਾਂਜੀ।
ਤੇ ਹਾਦਸੇ ਦਾ ਕਾਰਨਾਂ ਦਾ ਕੁਝ ਪਤਾ ਚੱਲਿਆ ਵੀ ਕਿਸ ਤਰ੍ਹਾਂ ਵਾਪਰਿਆ?
ਨਹੀਂ, ਇਹਨਾਂ ਦੀ ਲਵਪ੍ਰੀਤ ਦੀ ਪਤਨੀ ਜਿਹੜੀ ਹੈਗੀ ਜੀ ਲਵਦੀਪ ਸਿੰਘ ਜੀ, ਉਹਨੇ ਲਿਖਾਇਆ ਜੀ ਰਜਿੰਦਰ ਕੌਰ ਨੇ ਆਪਣਾ ਬਿਆਨ ਵੀ ਸਾਡੀ ਗੱਡੀ ਦੇ ਅੱਗੇ ਕੋਈ ਅਵਾਰਾ ਜਾਨਵਰ ਆ ਗਿਆ ਸੀ ਅਤੇ ਜਿਹਦੇ ਕਰਕੇ ਸਾਡਾ ਜਿਹੜਾ ਅ, ਗੱਡੀ ਦਾ ਸੰਤੁਲਨ ਵਿਗੜ ਗਿਆ।
ਫਿਲਹਾਲ ਕੀ ਕਾਰਵਾਈ ਕੀਤੀ ਗਈ ਹੁਣ?
ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਜੀ।
ਠੀਕ ਹੈ।